ਇਹ ਗੋਲੇ ਆ ਰਹੇ ਨੇ, ਪ੍ਰਸ਼ਾਸਨ ਵੱਲੋਂ ਗੋਲੇ ਦਾਗੇ ਜਾ ਰਹੇ ਨੇ। ਸੋ ਦੇਖੋ, ਪ੍ਰਸ਼ਾਸਨ ਵੱਲੋਂ ਗੋਲੇ ਦਾਗੇ ਜਾ ਰਹੇ ਨੇ। ਦੇਖੋ ਨੌਜਵਾਨਾਂ ਵੱਲੋਂ ਕਿਸ ਤਰ੍ਹਾਂ ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ ਹੈ। ਨੌਜਵਾਨਾਂ ਵੱਲੋਂ ਗੋਲਿਆਂ ਨੂੰ ਨਸ਼ਟ ਕੀਤਾ ਜਾ ਰਿਹਾ ਹੈ, ਗੋਲਿਆਂ ਤੇ ਕਾਬੂ ਪਾਇਆ ਜਾ ਰਿਹਾ ਹੈ। ਗੋਲਾ ਫੇਰ ਆਇਆ ਏ, ਫੇਰ ਗੋਲੇ ਆ ਰਹੇ ਨੇ, ਤੁਸੀਂ ਦੇਖ ਰਹੇ ਹੋ ਗੋਲੇ ਫੇਰ ਦਾਗੇ ਗਏ ਨੇ। ਸੋ ਨੌਜਵਾਨ ਗੋਲਿਆਂ ਵੱਲ ਭੱਜ ਕੇ ਆ ਰਹੇ ਨੇ। ਅੱਥਰੂ ਗੈਸ ਦੇ ਗੋਲਿਆਂ ਦੇ ਉੱਤੇ ਤੋੜੇ ਪਾਏ ਜਾ ਰਹੇ ਨੇ, ਗੋਲਿਆਂ ਨੂੰ ਨਾਕਾਮ ਕੀਤਾ ਜਾ ਰਿਹਾ ਹੈ। ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ, ਨੌਜਵਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਇਹ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ, ਬਹੁਤ ਗਰਮ ਨੇ। ਸਤਿ ਸ਼੍ਰੀ ਅਕਾਲ ਜੀ, ਅਸੀਂ shambu boder ਤੇ ਮੌਜੂਦ ਹਾਂ, ਜਿੱਥੇ ਕਿਸਾਨਾਂ ਦੀਆਂ ਟਰਾਲੀਆਂ ਸਾਈਡ ਤੇ ਆ ਕੇ ਰੁਕ ਗਈਆਂ ਸੀਗੀਆਂ, ਕਿਉਂਕਿ ਆਪਣੇ ਆਗੂਆਂ ਦਾ ਇੰਤਜ਼ਾਰ ਕਰ ਰਹੇ ਸੀਗੇ ਕਿਸਾਨ। ਪਰ ਦੂਜੀ ਸਾਈਡ ਤੇ ਤੁਸੀਂ ਦੇਖ ਰਹੇ ਹੋ ਕਿ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਪ੍ਰਸ਼ਾਸਨ ਦਾਗਣੇ ਸਟਾਰਟ ਕਰ ਦਿੱਤਾ ਹੈ। ਤਾਂ ਜੈਕਾਰਿਆਂ ਦੀ ਆਵਾਜ਼ ਨਾਲ ਨੌਜਵਾਨ ਨੇ ਜਿਹੜੇ ਬੈਕ ਸਾਈਡ ਤੋਂ ਅੱਗੇ ਵੱਲ ਵਧਣ ਲੱਗ ਗਏ ਨੇ। ਸੋ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਪ੍ਰਸ਼ਾਸਨ ਵੱਲੋਂ ਸਿੱਟੇ ਜਾ ਰਹੇ ਨੇ, ਪਰ ਕਿਸਾਨ ਨੇ ਜਿਹੜੇ ਉਹ ਸਾਈਡਾਂ ਤੇ ਖੜੇ, ਕੋਈ ਲੰਗਰ ਛਕ ਰਿਹਾ ਸੀ, ਕੋਈ ਆਪਣੇ ਆਗੂਆਂ ਦਾ ਇੰਤਜ਼ਾਰ ਕਰ ਰਿਹਾ ਸੀ, ਪਰ ਪ੍ਰਸ਼ਾਸਨ ਵੱਲੋਂ ਅੱਗਿਓਂ ਜਿਹੜੇ ਗੋਲੇ ਨੇ ਉਹ ਚੱਲਣੇ ਸਟਾਰਟ ਹੋ ਗਏ ਨੇ। ਪਰ ਜੈਕਾਰਿਆਂ ਦਾ ਗੂੰਜ ਨਾਲ ਨੌਜਵਾਨ ਨੇ ਜਿਹੜੇ ਅੱਗੇ ਵਧਣ ਲੱਗ ਗਏ ਨੇ। ਬੈਕ ਸਾਈਡ ਤੋਂ ਭੱਜ ਕੇ ਨੌਜਵਾਨ ਨੇ ਜਿਹੜੇ ਅੱਗੇ ਆਉਣ ਲੱਗ ਗਏ ਨੇ, ਕਿਉਂਕਿ ਅੱਗਿਓਂ ਪ੍ਰਸ਼ਾਸਨ ਵੱਲੋਂ, ਹਰਿਆਣਾ ਪ੍ਰਸ਼ਾਸਨ ਵੱਲੋਂ ਗੋਲੇ ਨੇ ਜਿਹੜੇ ਉਹ ਦਾਗੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਵੱਡੇ ਇਕੱਠ ਇੱਥੇ ਦਿਖਾਈ ਦੇ ਰਹੇ ਨੇ, ਕਿਉਂਕਿ ਉਹ ਦੇਖ ਰਹੇ ਹੋ ਤੁਸੀਂ ਗੋਲੇ ਆ ਰਹੇ ਨੇ, ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਸਿੱਟੇ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ। ਹਰਿਆਣਾ ਪ੍ਰਸ਼ਾਸਨ ਵੱਲੋਂ barricading ਕੀਤੀ ਗਈ ਆ, ਪਰ ਅੱਗੇ ਕਿੱਦਾਂ ਦਾ ਮਾਹੌਲ ਬਣਦਾ ਹੈ ਤੁਸੀਂ ਦੇਖ ਰਹੇ ਹੋ। ਸਭ ਉੱਥੋਂ ਬੈਕ ਸਾਈਡ ਨੂੰ ਆ ਰਹੇ ਨੇ। ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਸੁੱਟੇ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ। ਨੌਜਵਾਨ ਨੇ ਜਿਹੜੇ ਉਹ ਬੈਕ ਸਾਈਡ ਤੇ ਨੂੰ ਆਉਣੇ ਸਟਾਰਟ ਹੋ ਗਏ ਨੇ। ਸੋ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਦਾਗੇ ਗਏ ਨੇ ਪ੍ਰਸ਼ਾਸਨ ਵੱਲੋਂ। ਸੋ ਪੂਰਾ ਪ੍ਰਸ਼ਾਸਨ ਹੈ ਜਿਹੜਾ ਉਹ ਬੈਕ ਸਾਈਡ ਤੇ ਖੜਾ ਹੈ, ਪੁਲਿਸ ਪ੍ਰਸ਼ਾਸਨ ਵੀ ਇੱਥੇ ਪੰਜਾਬ ਦਾ, ਪਰ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਦਾਗੇ ਜਾ ਰਹੇ ਨੇ।
ਪਤਾ ਹੀ ਨਹੀਂ ਗਿਆ ਕਿੱਥੇ।
ਦੇਖ ਰਹੇ ਹੋ ਤਸਵੀਰਾਂ, ਮਾਹੌਲ ਆ ਜਿਹੜਾ ਬਿਲਕੁਲ ਖਾਲੀ ਹੋ ਚੁੱਕਿਆ ਹੈ, ਸਭ ਬੈਕ ਸਾਈਡ ਤੇ ਨੂੰ ਆ ਰਹੇ ਨੇ। ਪ੍ਰਸ਼ਾਸਨ ਵੱਲੋਂ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਦਾਗੇ ਜਾ ਰਹੇ ਨੇ। ਕੈਮਰਾ ਫੜਾ ਦੀ ਇੱਧਰ।
ਇੱਕ ਵਾਰ ਜਿੱਥੇ ਅੱਥਰੂ ਗੈਸ ਦੇ ਗੋਲਿਆਂ ਦੇ ਕਾਰਨ ਜਿਹੜੇ ਪ੍ਰਦਰਸ਼ਨਕਾਰੀ ਨੇ ਉਹ ਬੈਕ ਸਾਈਡ ਤੇ ਚਲੇ ਗਏ ਸੀ, ਫਿਰ ਤੋਂ ਅੱਗੇ ਵਧ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਨੌਜਵਾਨ ਨੇ ਜਿਹੜੇ ਫਿਰ ਤੋਂ ਅੱਗੇ ਵਧ ਰਹੇ ਨੇ। ਪ੍ਰਸ਼ਾਸਨ ਵੱਲੋਂ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਦਾਗੇ ਜਾ ਰਹੇ ਨੇ। ਸੋ ਪ੍ਰਦਰਸ਼ਨਕਾਰੀ ਨੌਜਵਾਨ ਨੇ ਜਿਹੜੇ ਉਹ ਫਿਰ ਅੱਗੇ ਵਧ ਰਹੇ ਨੇ। ਦੇਖ ਰਹੇ ਹੋ ਤਸਵੀਰਾਂ। ਸੋ ਫਿਲਹਾਲ ਦੇਖ ਰਹੇ ਹੋ ਤਸਵੀਰਾਂ, ਬੈਕ ਸਾਈਡ ਤੇ ਕਿਸ ਤਰ੍ਹਾਂ ਦੇ ਹਾਲਾਤ ਨੇ ਉਹ ਵੀ ਤੁਸੀਂ ਦੇਖ ਰਹੇ ਹੋ। ਲੰਬੀਆਂ ਕਤਾਰਾਂ ਟਰੈਕਟਰ ਟਰਾਲੀਆਂ ਦੀਆਂ ਦਿਖਾਈ ਦੇ ਰਹੀਆਂ ਨੇ, ਜਿੱਥੇ ਤੱਕ ਵੀ ਨਿਗਾਹ ਜਾ ਰਹੀ ਆ ਉੱਥੇ ਤੱਕ ਲੰਬੀਆਂ ਕਤਾਰਾਂ ਨੇ, ਨੌਜਵਾਨ ਨੇ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ Punjabi lok channel ਤੇ। ਇੱਕ ਵਾਰ ਫੇਰ ਨੌਜਵਾਨ ਨੇ ਜਿਹੜੇ ਅੱਗੇ ਵਧ ਰਹੇ ਨੇ। ਇੱਕ ਵਾਰ ਫੇਰ ਨੌਜਵਾਨ ਅੱਗੇ ਵਧਣ ਲੱਗੇ ਨੇ, ਗੋਲੇ ਫੇਰ ਸੁੱਟੇ ਜਾ ਰਹੇ ਨੇ। ਪ੍ਰਸ਼ਾਸਨ ਵੱਲੋਂ ਗੋਲੇ ਨੇ ਜਿਹੜੇ ਫੇਰ ਦਾਗੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਇੱਕ ਵਾਰ ਫੇਰ ਗੋਲੇ ਨੇ ਜਿਹੜੇ ਉਹ ਦਾਗੇ ਜਾ ਰਹੇ ਨੇ। ਸੋ ਨੌਜਵਾਨ ਨੇ ਜਿਹੜੇ ਉਹ ਦੇਖ ਰਹੇ ਹੋ ਕਿਸ ਤਰ੍ਹਾਂ ਗੋਲਿਆਂ ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਗਿੱਲੀਆਂ ਬੋਰੀਆਂ ਦੇ ਨਾਲ ਉਹਨਾਂ ਨੂੰ ਢੱਕਿਆ ਜਾ ਰਿਹਾ ਹੈ, ਚੱਕ ਕੇ ਸਾਈਡਾਂ ਤੇ ਸੁੱਟਿਆ ਜਾ ਰਿਹਾ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਗਾ ਕੇ ਨੌਜਵਾਨ ਨੇ ਜਿਹੜੇ ਉਹ ਅੱਗੇ ਵਧ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ Punjabi lok channel ਤੇ। ਸੋ ਅੱਗੇ ਜਾਣ ਦੀ ਕੋਸ਼ਿਸ਼ ਕਰਾਂਗੇ, ਜੇ ਕਿਤੋਂ ਸਹੀ ਖੜ ਕੇ ਇਹ ਕਵਰ ਕਰਨ ਦਾ ਜਿਹੜਾ ਜਗ੍ਹਾ ਹੈ ਉਹ ਮਿਲਦੀ ਹੈ, ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ। ਫੜਿਓ ਕੈਮਰਾ, ਅੱਗੇ ਚਲੋ। ਸੋ ਅੱਗੇ ਜਾਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਕਿਸ ਤਰ੍ਹਾਂ ਦੇ ਹਾਲਾਤ ਨੇ। ਆਵਾਜ਼ ਦਾ ਧਿਆਨ ਰੱਖਿਆ ਜਾਵੇ ਕਿਉਂਕਿ ਆਵਾਜ਼ ਨਾ ਬੰਦ ਹੋ ਜਾਵੇ ਮਾਈਕ ਦੀ। ਉਹ ਪ੍ਰਸ਼ਾਸਨ ਵੱਲੋਂ ਗੋਲੇ ਨੇ ਜਿਹੜੇ ਉਹ ਦਾਗੇ ਜਾ ਰਹੇ ਨੇ, ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ। ਨੌਜਵਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ।
ਤੇ ਇਹਨਾਂ ਗੋਲਿਆਂ ਨੂੰ ਰੋਕਣ ਦੇ ਲਈ ਜਿਹੜਾ ਤਿਆਰੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਗਿੱਲੇ ਤੋੜੇ, ਗਿੱਲੀਆਂ ਬੋਰੀਆਂ ਕਰਕੇ ਇਹਨਾਂ ਗੋਲਿਆਂ ਨੂੰ ਰੋਕਣ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਜਾ ਰਹੀ ਆ। ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਤੋੜੇ ਗਿੱਲੇ ਕਰਕੇ ਨੌਜਵਾਨ ਅੱਗੇ ਵਧ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਇਹਦੇ ਉੱਤੇ ਖੜ ਕੇ ਇੱਥੋਂ ਦਿਖਾਈ ਜਾਓ, ਸਾਈਡ ਤੇ ਦੀ ਸਾਈਡ ਤੇ ਖੜ ਜਾਓ ਇੱਕ, ਦੋਨੇ ਸਾਈਡਾਂ ਤੇ। ਸੋ ਤੁਸੀਂ ਦੇਖ ਰਹੇ ਹੋ ਇਹ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ, ਬਹੁਤ ਗਰਮ ਨੇ। ਗੋਲੇ ਦਾਗੇ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ ਅੱਥਰੂ ਗੈਸ ਦੇ। ਸੋ ਇੱਕ ਸਾਈਡ ਤੇ ਪ੍ਰਸ਼ਾਸਨ, ਇੱਕ ਸਾਈਡ ਤੇ ਕਿਸਾਨ ਨੌਜਵਾਨ ਕਿਸ ਤਰ੍ਹਾਂ ਅੱਗੇ ਵਧਦੇ ਨੇ, ਇਹ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਪ੍ਰਸ਼ਾਸਨ ਵੱਲੋਂ ਗੋਲੇ ਨੇ ਜਿਹੜੇ ਉਹ ਦਾਗੇ ਜਾ ਰਹੇ ਨੇ। ਪ੍ਰਦਰਸ਼ਨਕਾਰੀ ਨੇ ਜਿਹੜੇ ਉਹ ਇੱਥੇ ਖੜੇ ਨੇ। shambu boder ਤੇ ਅਸੀਂ ਮੌਜੂਦ ਹਾਂ, ਬਿਲਕੁਲ ਘੱਗਰ ਦੇ ਪੁਲ ਦੇ ਉੱਤੇ। ਗੋਲਾ ਫੇਰ ਆਇਆ ਏ, ਫੇਰ ਗੋਲੇ ਆ ਰਹੇ ਨੇ। ਤੁਸੀਂ ਦੇਖ ਰਹੇ ਹੋ ਗੋਲੇ ਫੇਰ ਦਾਗੇ ਗਏ ਨੇ। ਸੋ ਨੌਜਵਾਨ ਗੋਲਿਆਂ ਵੱਲ ਭੱਜ ਕੇ ਆ ਰਹੇ ਨੇ। ਅੱਥਰੂ ਗੈਸ ਦੇ ਗੋਲਿਆਂ ਦੇ ਉੱਤੇ ਤੋੜੇ ਪਾਏ ਜਾ ਰਹੇ ਨੇ, ਗੋਲਿਆਂ ਨੂੰ ਨਾਕਾਮ ਕੀਤਾ ਜਾ ਰਿਹਾ ਏ। ਤੋੜੇ ਪਾ ਕੇ ਨੌਜਵਾਨ ਸਾਈਡ ਤੇ ਆ ਰਹੇ ਨੇ। ਜਦੋਂ ਵੀ ਗੋਲਾ ਆਉਂਦਾ ਏ ਉਹਦੇ ਉੱਤੇ ਉਦੋਂ ਹੀ ਤੋੜਾ ਪਾ ਦਿੱਤਾ ਜਾਂਦਾ ਏ। ਗਿੱਲੀਆਂ ਬੋਰੀਆਂ ਨੇ, ਜਿਹੜੇ ਗਿੱਲੇ ਕੱਪੜੇ ਨੇ ਉਹ ਅੱਥਰੂ ਗੈਸ ਦੇ ਗੋਲਿਆਂ ਦੇ ਉੱਤੇ ਪਾਏ ਜਾਂਦੇ ਨੇ। ਇੱਕ ਵਾਰ ਫੇਰ ਇੱਕ ਵਾਰ ਫੇਰ ਤੁਸੀਂ ਦੇਖ ਰਹੇ ਹੋ ਇਹ ਆ ਰਿਹਾ ਗੋਲਾ, ਦੇਖੋ ਤੁਸੀਂ, ਇਹ ਗੋਲੇ ਆ ਰਹੇ ਨੇ, ਪ੍ਰਸ਼ਾਸਨ ਵੱਲੋਂ ਗੋਲੇ ਦਾਗੇ ਜਾ ਰਹੇ ਨੇ। ਸੋ ਦੇਖੋ ਪ੍ਰਸ਼ਾਸਨ ਵੱਲੋਂ ਗੋਲੇ ਦਾਗੇ ਜਾ ਰਹੇ ਨੇ। ਦੇਖੋ ਨੌਜਵਾਨਾਂ ਵੱਲੋਂ ਕਿਸ ਤਰ੍ਹਾਂ ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ ਹੈ। ਨੌਜਵਾਨਾਂ ਵੱਲੋਂ ਗੋਲਿਆਂ ਨੂੰ ਨਸ਼ਟ ਕੀਤਾ ਜਾ ਰਿਹਾ ਹੈ, ਗੋਲਿਆਂ ਤੇ ਕਾਬੂ ਪਾਇਆ ਜਾ ਰਿਹਾ ਹੈ। ਨੌਜਵਾਨੀ ਪੰਜਾਬ ਦੀ ਜਿਹੜੀ ਕਹਿ ਰਹੀ ਹੈ ਕਿ ਅੱਗੇ ਵਧਾਂਗੇ, ਉਹਨਾਂ ਨੂੰ ਰੋਕਣ ਦੇ ਲਈ ਪੁਲਿਸ ਪ੍ਰਸ਼ਾਸਨ ਵੱਲੋਂ, ਹਰਿਆਣਾ ਸਰਕਾਰ ਵੱਲੋਂ ਜਿਹੜੇ ਗੋਲੇ ਨੇ ਦਾਗੇ ਜਾ ਰਹੇ ਨੇ। ਸੋ ਕਿਤੇ ਨਾ ਕਿਤੇ ਨੌਜਵਾਨ ਕਹਿ ਰਹੇ ਨੇ ਕਿ ਅੱਗੇ ਵਧਾਂਗੇ। ਕਿੰਨਾ ਕੁ ਟਾਈਮ ਇਸੇ ਤਰ੍ਹਾਂ ਖਿੱਚੋ ਤਾਣੀਆਂ ਚੱਲਦੀ ਹੈ, ਕਿੰਨਾ ਕੁ ਟਾਈਮ ਗੋਲੇ ਦਾਗੇ ਜਾਂਦੇ ਨੇ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਪਰ ਜਿਹੜੇ ਨੌਜਵਾਨ ਨੇ ਉਹ ਇੱਥੇ ਡਟੇ ਹੋਏ ਨੇ, ਕਿਸਾਨ ਨੇ ਇੱਥੇ ਡਟੇ ਹੋਏ ਨੇ। ਪ੍ਰਸ਼ਾਸਨ ਵੱਲੋਂ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ। ਡਰੋਨ ਦੇ ਰਾਹੀਂ ਵੀ ਨਿਗਾਹ ਰੱਖੀ ਜਾ ਰਹੀ ਆ ਜਾਂ ਉਹਦੇ ਨਾਲ ਗੋਲੇ ਦਾਗੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਡਰੋਨ ਵੀ ਅੱਗੇ ਵੱਧ ਕੇ ਆ ਰਿਹਾ ਏ, ਡਰੋਨ ਆ ਰਿਹਾ ਏ ਅੱਗਿਓਂ। ਸੋ ਡਰੋਨ ਨਾਲ ਵੀ ਜਿਹੜੇ ਗੋਲੇ ਨੇ ਉਹ ਦਾਗੇ ਜਾਂਦੇ ਨੇ। ਸੋ ਡਰੋਨ ਆ ਰਿਹਾ, ਤੁਸੀਂ ਦੇਖ ਰਹੇ ਹੋ ਡਰੋਨ ਦਾ ਇਸਤੇਮਾਲ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ। ਸੋ ਡਰੋਨ ਇੱਕ ਜਗ੍ਹਾ ਤੇ ਰੁਕ ਗਿਆ, ਸ਼ਾਇਦ ਇਹ ਵੀਡੀਓ ਸ਼ੂਟ ਕਰਨ ਦੇ ਲਈ ਆ ਜਿਹੜਾ ਇਹ ਡਰੋਨ ਆਇਆ ਹੈ, ਪਰ ਇੱਕ ਡਰੋਨ ਆ ਜਿਸ ਨਾਲ ਗੋਲੇ ਵੀ ਦਾਗੇ ਜਾ ਰਹੇ ਨੇ, ਅੱਥਰੂ ਗੈਸ ਦੇ ਇਸਤੇਮਾਲ ਕੀਤਾ ਜਾ ਰਿਹਾ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ punjabi lok channel ਤੇ।
ਪ੍ਰਸ਼ਾਸਨ ਵੱਲੋਂ ਬਲ ਦਾ ਉਪਯੋਗ ਕੀਤਾ ਜਾ ਰਿਹਾ, ਗੋਲੇ ਦਾਗੇ ਜਾ ਰਹੇ ਨੇ, ਪਰ ਨੌਜਵਾਨ ਨੇ ਜਿਹੜੇ ਉਹ ਗੋਲਿਆਂ ਨੂੰ ਨਸ਼ਟ ਕਰ ਰਹੇ ਨੇ। ਸੋ ਦੇਖ ਰਹੇ ਹੋ ਕਿਸ ਤਰ੍ਹਾਂ ਨੌਜਵਾਨ ਨੇ ਜਿਹੜੇ ਉਹ ਗਿੱਲੇ ਤੋੜੇ ਲੈ ਕੇ ਹੱਥਾਂ ਦੇ ਵਿੱਚ ਇੱਥੇ ਘੁੰਮਦੇ ਦਿਖਾਈ ਦੇ ਰਹੇ ਨੇ। ਉਹ ਪ੍ਰਸ਼ਾਸਨ ਵੱਲੋਂ ਗੋਲੇ ਦਾਗੇ ਜਾ ਰਹੇ ਨੇ, ਪਰ ਨੌਜਵਾਨ ਨੇ ਉਹ ਗਿੱਲੇ ਤੋੜਿਆਂ ਨਾਲ ਗੋਲਿਆਂ ਨੂੰ ਨਸ਼ਟ ਕਰਨ ਚ ਲੱਗੇ ਨੇ। ਜੋ ਵੀ ਗੋਲਾ ਆਉਂਦਾ ਏ, ਅੱਗੇ ਵੱਧ ਕੇ ਨੌਜਵਾਨਾਂ ਵੱਲੋਂ ਉਸ ਨੂੰ ਮਿੱਟੀ ਪਾ ਕੇ ਜਾਂ ਗਿੱਲੇ ਤੋੜਿਆਂ ਨਾਲ ਢੱਕ ਕੇ ਉਸ ਨੂੰ ਖਤਮ ਕੀਤਾ ਜਾਂਦਾ। ਨੌਜਵਾਨ ਅੱਗੇ ਵਧ ਰਹੇ ਨੇ, ਬੋਲੇ ਸੋ ਨਿਹਾਲ ਦੇ ਜੈਕਾਰੇ ਲਗਾ ਕੇ ਨੌਜਵਾਨ ਨੇ ਜਿਹੜੇ ਅੱਗੇ ਵਧ ਰਹੇ ਨੇ। ਫੇਰ ਇੱਕ ਵਾਰ ਨੌਜਵਾਨ ਅੱਗੇ ਜਾ ਰਹੇ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਇੱਕ ਵਾਰ ਫੇਰ ਅੱਗੇ ਵਧਿਆ ਜਾ ਰਿਹਾ ਏ। ਇਸ ਸਾਈਡ ਇਕੱਠ ਦੇਖ ਰਹੇ ਹੋ ਤੁਸੀਂ, ਠਾਠਾ ਮਾਰਦਾ ਇਕੱਠ ਹੈ ਜਿਹੜਾ ਕਿਸਾਨਾਂ ਦਾ ਦਿਖਾਈ ਦੇ ਰਿਹਾ ਏ। ਜਿੱਥੇ ਤੱਕ ਵੀ ਨਿਗਾਹ ਜਾ ਰਹੀ ਹੈ, ਉੱਥੇ ਤੱਕ ਕਿਸਾਨ ਨੌਜਵਾਨ ਕੇਸਰੀ, ਹਰੀਆਂ, ਪੀਲੀਆਂ ਦਸਤਾਰਾਂ ਸਿਰਾਂ ਤੇ ਸਜੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਇੱਕ ਵਾਰ ਫੇਰ ਗੋਲੇ ਦਾਗੇ ਜਾ ਰਹੇ ਨੇ, ਪ੍ਰਸ਼ਾਸਨ ਵੱਲੋਂ ਫੇਰ ਬਲ ਦਾ ਇਸਤੇਮਾਲ ਕੀਤਾ ਗਿਆ। ਸੋ ਗੋਲੇ ਦਾਗੇ ਜਾ ਰਹੇ ਨੇ, ਪ੍ਰਸ਼ਾਸਨ ਵੱਲੋਂ ਫੇਰ ਬਲ ਦਾ ਇਸਤੇਮਾਲ ਆ ਜਿਹੜਾ ਕੀਤਾ ਜਾ ਰਿਹਾ ਏ। ਕਿਸਾਨਾਂ ਤੇ ਗੋਲੇ ਦਾਗੇ ਜਾ ਰਹੇ ਨੇ। ਸੋ ਮੀਡੀਆ ਕਰਮੀਆਂ ਦੀਆਂ ਜਿਹੜੀਆਂ ਬੈਨਾਂ ਨੇ, ਉਹਨਾਂ ਦੇ ਵਿਚਕਾਰ ਆ ਕੇ ਗੋਲੇ ਡਿੱਗੇ ਨੇ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਇਹ ਸਿਸਟਮ ਚੱਲ ਰਿਹਾ ਹੈ। ਥੋੜਾ ਬੈਕ ਹੋ ਜਾਓ ਕਿਉਂਕਿ ਬਿਲਕੁਲ ਧੂਆਂ ਧਾਰ ਹੋ ਗਿਆ ਇੱਥੇ। ਸੋ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਜਲਨ ਹੈ ਜਿਹੜੀ ਅੱਖਾਂ ਦੇ ਵਿੱਚ, ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਹੈ ਗੋਲਿਆਂ ਨੂੰ ਦੇਖ ਕੇ। ਸੋ ਕੁਝ ਅਜਿਹੇ ਨੌਜਵਾਨ ਵੀ ਨੇ ਜਿਹੜੇ ਹਾਲੇ ਵੀ ਅੱਗੇ ਫਿਰ ਰਹੇ ਨੇ, ਉਹ ਇਹਨਾਂ ਗੋਲਿਆਂ ਦੀ ਪਰਵਾਹ ਨਹੀਂ ਕਰ ਰਹੇ, ਫਿਰ ਵੀ ਨੌਜਵਾਨ ਅੱਗੇ ਵਧ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ punjabi lok channel ਤੇ। ਸੋ ਪ੍ਰਸ਼ਾਸਨ ਵੱਲੋਂ ਬਲ ਦਾ ਇਸਤੇਮਾਲ ਕੀਤਾ ਜਾ ਰਿਹਾ। ਕਿਸ ਤਰ੍ਹਾਂ ਦੇਖਦੇ ਹੋ ਜੀ ਜੋ ਇੱਥੇ ਹਾਲਾਤ ਬਣੇ ਹੋਏ ਨੇ ਬਾਪੂ ਜੀ?
ਬਹੁਤ ਬਹੁਤ ਬੁਰਾ ਜੀ, ਬਹੁਤ ਜ਼ਿਆਦਾ, ਬਹੁਤ ਨਜਾਇਜ਼ ਹੋ ਰਿਹਾ ਜੀ, ਬਹੁਤ ਬਹੁਤ।
ਨਜਾਇਜ਼ ਕਰ ਰਹੇ ਨੇ ਜੀ? ਉਹ ਕਹਿੰਦੇ ਪ੍ਰਦਰਸ਼ਨਕਾਰੀ ਨੇ, ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣਗੇ ਤਾਂ ਰੋਕ।
ਕ- ਕੋਈ ਕਿਸੇ ਦਾ ਨੁਕਸਾਨ ਨਹੀਂ ਕਰਦੇ ਜੀ, ਕਿਸੇ ਦਾ ਨੁਕਸਾਨ। ਅਸੀਂ ਤਾਂ ਆਪਣਾ ਹੱਕ ਮੰਗ ਰਹੇ ਜੀ, ਆਪਣਾ ਹੱਕ ਮੰਗ ਰਹੇ।
ਹਾਂਜੀ,
ਅਸੀਂ ਕਿਸੇ ਨੂੰ ਕਿ ਤੰਗ ਨਹੀਂ ਕਰਦੇ ਕਿਸੇ ਬਦੇ।
ਜੇ ਆਪਣਾ ਹੱਕ ਮੰਗ ਰਹੇ ਹੋ ਫਿਰ ਇੰਨੇ ਬੈਰੀਕੇਡ ਕਿਉਂ ਲਾਤਾ ਜੀ, ਕਿਉਂ ਰੋਕ ਰਹੇ ਨੇ?
ਧੱਕਾ ਸਰਕਾਰ ਕਰ ਰਹੀ ਹੈ। ਮੁਸਲਮਾਨ ਜਿੱਦਾਂ ਆਪਣਾ ਔਰ ਨਾਲ ਕਰਿਆ, ਉਹ ਸਾਡੇ ਨਾਲ ਹੋ ਰਿਹਾ ਜੀ। ਸਾਡੀ ਆਪਣੀ ਫਸਲ ਵੀ ਨਹੀਂ ਅਸੀਂ ਵੇਚ ਸਕਦੇ। ਕੋਈ ਆਪਣਾ ਹੱਕ ਲੜ ਰਿਹਾ, ਅਸੀਂ ਕਿਸੇ ਨੂੰ ਤੰਗ ਨਹੀਂ ਕਰ ਰਹੇ ਜੀ।
ਬਾਪੂ ਜੀ, ਬਹੁਤ ਜ਼ਿਆਦਾ ਦਿੱਕਤ ਆ ਰਹੀ ਆ ਅੱਗੇ।
ਪਰ ਸਾਡੇ ਅੱਖਾਂ ਮਾ ਦਿਖਾ ਨਹੀਂ ਜੀ, ਅਸੀਂ ਮੂਹਰੇ ਮੂਹਰੇ ਤੇ ਜੀ, ਸਾਨੂੰ ਬਹੁਤ ਸੌ ਮਾਰੇ ਇਹਨਾਂ ਨੇ ਹੁਣ ਬੰਬ ਜੇ।
ਹੂੰ
ਹਾਂ, ਇੰਨੀ ਤੰਗੀ ਪੜੀ, ਅੱਖਾਂ ਤੇ ਦਿਖਿਆ ਕੁਝ, ਹਨੇਰੀਆਂ ਆ ਗਈ ਸਾਨੂੰ।
ਹੁਣ ਅੱਗੇ ਕਿੱਦਾਂ ਵਧੇਂਗੇ ਹੋ ਜੀ, ਕਿਉਂਕਿ ਬਹੁਤ ਜ਼ਿਆਦਾ ਹਾਲਾਤ ਖਰਾਬ ਨੇ ਤਾਂ
ਹਾਂ ਜੀ, ਹਾਂ ਜੀ, ਅੱਗੇ- ਇੱਧਰ ਨੂੰ ਵੀ ਜਾਊਂਗਾ, ਹਲੇ ਦੇਖਦੇ ਆ, ਮੀਟਿੰਗ ਬੈਠੀ ਹੈ ਜੀ ਚੰਡੀਗੜ੍ਹ, ਉਦੋਂ ਤੇ ਬਾਅਦ ਚ ਮਸਲਾ ਹੱਲ ਹੋਊਗਾ ਜੀ।
ਮੀ ਕਿਸ ਤਰ੍ਹਾਂ ਹੱਲ ਨਿਕਲੂਗਾ ਜੀ? ਕਿਸਾਨ ਕਹਿ ਰਹੇ ਨੇ ਅੱਗੇ ਵਧਾਂਗੇ, ਪਰ ਪ੍ਰਸ਼ਾਸਨ ਬਲ ਦਾ ਇਸਤੇਮਾਲ ਕਰ ਰਿਹਾ।
ਹਾਂ ਜੀ, ਹਾਂ, ਨੁਕਸਾਨ ਹੋਵੇਗਾ ਜੀ। ਉਹ ਦੇਖੋ ਫੇਰ ਚੱਲ ਗਿਆ ਜੀ ਕੰਮ।
ਦੇਖੋ ਤੁਸੀਂ ਇੱਕ ਟਰੈਕਟਰ ਦੇਖ ਰਹੇ ਹੋ, ਟਰੈਕਟਰ ਆ ਜਿਹੜਾ ਅੱਗੇ ਉਸਦੇ ਕਰਾਹ ਲੱਗੇ। ਸੋ ਟਰੈਕਟਰ ਨੌਜਵਾਨ ਅੱਗੇ ਲੈ ਕੇ ਵਧਿਆ ਸੀਗਾ, ਪਰ ਉਸ ਨੂੰ ਬੈਕ ਲੈ ਕੇ ਆਇਆ ਜਾ ਰਿਹਾ ਏ। ਕੀ ਕਾਰਨ ਆ ਇਹ ਤਾਂ ਹੁਣ ਅੱਗੇ ਵੱਧ ਕੇ ਹੀ ਪਤਾ ਲੱਗੂਗਾ, ਕਿਉਂਕਿ ਅੱਗੇ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਬਾਹਰ ਕੀਤੇ ਜਾ ਰਹੇ ਨੇ, ਬਲ ਦਾ ਉਪਯੋਗ ਕੀਤਾ ਜਾ ਰਿਹਾ ਹੈ ਪ੍ਰਸ਼ਾਸਨ ਵੱਲੋਂ, ਹਰਿਆਣਾ ਸਰਕਾਰ ਵੱਲੋਂ। ਸੋ ਅੱਗੇ ਵਧਣ 'ਚ ਹਾਲੇ ਦਿੱਕਤ ਆ ਰਹੀ ਆ। ਨੌਜਵਾਨ ਕਦੋਂ ਅੱਗੇ ਵੱਧਦੇ ਨੇ, ਕਿਸ ਤਰ੍ਹਾਂ ਦਾ ਸਿਸਟਮ ਹੁੰਦਾ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਬਲ ਦਾ ਉਪਯੋਗ ਆ ਜਿਹੜਾ ਉਹ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਟਰੈਕਟਰ ਜਿਹੜੇ ਤਿਆਰ ਕਰਕੇ ਨੌਜਵਾਨ ਲੈ ਕੇ ਆਏ ਨੇ, ਫਿਲਹਾਲ ਸਾਈਡਾਂ ਤੇ ਰੋਕ ਕੇ ਖੜੇ ਨੇ। ਹਾਂਜੀ ਸਿੰਘ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਦੇਖਿਓ ਜੀ, ਬਹੁਤ ਪਾਣੀ ਆ ਰਿਹਾ ਅੱਖਾਂ 'ਚੋਂ।
ਕੋਈ ਗੱਲ ਨਹੀਂ, ਲੜਾਈ ਆਪਾਂ ਨੂੰ ਲੜਨੀ ਪੈਣੀ ਹੈ। ਪਹਿਲਾਂ ਵੀ ਕੌਮ ਲੜਦੀ ਆਈ ਹੈ, ਸਿੱਖ ਲੜਦੇ ਆਏ ਆ। ਹੱਕੀ ਮੰਗਾਂ, ਜਾਇਜ਼ ਮੰਗਾਂ ਨੂੰ ਲੈ ਕੇ ਕਿਸਾਨ ਅੱਜ shambu boder ਤੇ ਆਏ ਸੀ ਤੇ ਇਹ ਪਿਛਲੀ ਵਾਰ ਵੀ ਉਦੋਂ ਭੰਨਿਆ ਸੀ ਨੌਜਵਾਨੀ ਨੇ, ਪਰ ਇਸ ਟਾਈਮ ਮੋਦੀ ਸਰਕਾਰ ਨੇ ਗੈਰ ਕਾਨੂੰਨੀ ਕੰਮ ਕਰਕੇ ਰਾਹ ਰੋਕ ਕੇ ਵੱਡੇ ਵੱਡੇ ਪੱਥਰ ਲਾ ਕੇ ਜਿੱਥੇ ਇਹਨਾਂ ਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ ਧਾਰਾ ਚੌਦਾਂ, ਉੱਨੀ, ਇੱਕੀ ਦੀ, ਜੈ ਜਵਾਨ ਉਧਰ ਖੜਾ ਹੈ ਤੇ ਜੈ ਕਿਸਾਨ ਇੱਧਰ ਖੜਾ ਹੈ। ਉਹਨਾਂ ਨੂੰ ਚਾਹੀਦਾ ਹੈ ਜਿਹੜਾ ਫੌਜ ਦਾ ਮੁਖੀ ਹੈ ਤੁਰੰਤ ਮੁਕੱਦਮਾ ਦਰਜ ਕਰੇ ਮੋਦੀ ਤੇ ਵੀ ਇਹ ਸਾਰਾ ਗੈਰ ਕਾਨੂੰਨੀ ਹੋ ਰਿਹਾ, ਜਦ ਕਿ ਹੱਕ ਹੈ ਪ੍ਰੋਟੈਸਟ ਕਰਨਾ ਸਾਰਿਆਂ ਨੂੰ। ਆਪਣੀਆਂ ਮੰਗਾਂ ਜਿਹੜੀਆਂ ਐਮਐਸਪੀ ਤੇ ਕਰਜ਼ਾ ਮੁਕਤੀ ਤੇ ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਤਿੰਨ ਚਾਰ ਕਿਸਾਨ ਸ਼ਹੀਦ ਕੀਤੇ ਸੀ, ਉਹਨਾਂ ਦਾ ਜਿਹੜਾ ਅਸੀਂ ਇਨਸਾਫ ਲੈਣ ਵਾਸਤੇ ਅਸੀਂ ਜਾ ਰਹੇ ਹਾਂ। ਇੱਥੇ ਸਰਕਾਰ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾ ਰਹੀ ਹੈ। ਅਸੀਂ ਗੁਲਾਮ ਕੌਮ ਹੈ, ਸੰਤਾਲੀ ਤੋਂ ਸਾਡੇ ਗਲ ਦੇ ਵਿੱਚ ਗੁਲਾਮੀ ਪੈ ਗਈ, ਉਹ ਅਸੀਂ ਭੋਗ ਰਹੇ ਹਾਂ।
ਜੀ, ਪਰ ਸਰਕਾਰ ਕਹਿ ਰਹੀ ਆ ਕਿ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਕਿਸਾਨਾਂ ਨੂੰ ਕਿਸਾਨ ਨਿਧੀ ਯੋਜਨਾ ਦੇ ਤਹਿਤ ਦੋ ਦੋ ਹਜ਼ਾਰ ਰੁਪਇਆ ਉਹਨਾਂ ਦੇ ਖਾਤਿਆਂ 'ਚ ਆਉਂਦਾ ਹੈ, ਮੀਟਿੰਗਾਂ ਕਿਸਾਨਾਂ ਨਾਲ ਚੱਲ ਰਹੀਆਂ ਨੇ। ਸਰਕਾਰ ਕਹਿ ਰਹੀ ਹੈ ਜੀ ਕਿ ਜਿਹੜੇ ਪ੍ਰਦਰਸ਼ਨਕਾਰੀ ਨੇ ਅੱਗੇ ਜਾ ਕੇ ਨੁਕਸਾਨ ਕਰਨਗੇ, ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣਗੇ, ਤਾਂ ਇਹ ਸਾਰਾ ਕੁਝ ਕਰਨਾ ਪੈ ਰਿਹਾ।
ਕੋਈ ਨੁਕਸਾਨ ਨਹੀਂ ਕਰ ਰਹੇ, ਇਹ ਸ਼ਾਂਤਮਈ ਪ੍ਰੋਟੈਸਟ ਜਿਹੜਾ ਹੋਣਾ ਹੈ। ਪਹਿਲਾਂ ਵੀ ਉੱਥੇ ਡੇਢ ਸਾਲ ਬੈਠੇ ਆ, ਕਿਸੇ ਨੂੰ ਕੋਈ ਵੱਟਾ ਨਹੀਂ ਮਾਰਿਆ, ਕਿਸੇ ਨੂੰ ਕਿਸੇ ਨੇ ਰੋਕਿਆ ਨਹੀਂ, ਉੱਥੇ ਸ਼ਾਂਤਮਈ ਕਰਕੇ ਆਏ ਆ ਪ੍ਰੋਟੈਸਟ। ਤੇ ਇਹ ਸਰਕਾਰ ਸਾਡੀ ਆਵਾਜ਼ ਦਬਾ ਰਹੀ ਹੈ ਤੇ ਕਿਸਾਨਾਂ ਦੇ ਤਾਂ ਸਾਰਾ ਕੁਝ ਤਾਂ ਤਬਾਹ ਹੋ ਰਿਹਾ, ਕਿਸਾਨੀ ਵੀ ਤਬਾਹ ਹੋ ਗਈ, ਸਾਡੀ ਜਵਾਨੀ ਵੀ ਤਬਾਹ ਹੋ ਗਈ, ਧਾਰਮਿਕ ਪੱਖ ਵੀ ਸਾਡਾ ਇਹਨਾਂ ਨੇ ਸਾਰਾ kendra sarkar ਨੇ ਜਿੱਥੇ ਮਹਾਰਾਸ਼ਟਰ ਦੇ ਵਿੱਚ ਦਖਲਅੰਦਾਜ਼ੀ ਕਰ ਲਈ, ਹਰਿਆਣੇ ਦੇ ਵਿੱਚ ਕਮੇਟੀ ਨੂੰ ਮਾਨਤਾ ਦਿੱਤੀ, ਇਸ ਤਰ੍ਹਾਂ ਸਾਰੇ ਸਾਡੇ ਹੱਕਾਂ ਤੇ ਡਾਕਾ ਵੱਜ ਰਿਹਾ।
ਹੂੰ ਹੱਕਾਂ ਤੇ ਡਾਕਾ ਵੱਜ ਰਿਹਾ ਤੁਸੀਂ ਕਹਿ ਰਹੇ ਹੋ, ਪਰ ਜੇ ਦੇਖਿਆ ਜਾਵੇ ਕਿਤੇ ਨਾ ਕਿਤੇ ਸਾਡੇ ਲੋਕ ਵੀ ਇੱਕ ਝੰਡੇ ਥੱਲੇ ਇੱਕ ਜਗ੍ਹਾ ਤੇ ਇਕੱਠੇ ਨਹੀਂ ਹੁੰਦੇ, ਉਹ ਵੀ ਸਾਡੀ ਘਾਟ ਹੈ ਜੀ।
ਇਹ ਵੱਡੀ ਘਾਟ ਹੈ ਤੇ ਅਸੀਂ ਜੋ ਵੀ ਲਹਿਰਾਂ ਜਾਂ ਮੋਰਚੇ ਚੱਲਦੇ ਆ, ਲੜਾਈ ਸਾਡੀ ਹੁੰਦੀ ਹੈ ਸੈਂਟਰ ਨਾਲ, ਲੜਾਈ ਹੁੰਦੀ ਹੈ ਸਰਕਾਰ ਨਾਲ। ਲੜਾਈ ਦੀਆਂ ਅਸੀਂ ਬੰਦੂਕਾਂ ਜਿਹੜੀਆਂ ਉਹ ਆਪਣੇ ਵੱਲ ਕਰ ਲੈਂਦੇ ਹਾਂ, ਇਹ ਨਹੀਂ ਹੋਣੀਆਂ ਚਾਹੀਦੀਆਂ। ਲੜਾਈ ਜਿਹੜੀ ਏਕਤਾ 'ਚ ਰਹਿ ਕੇ ਸਰਕਾਰ ਨਾਲ ਹੀ ਲੜਨੀ ਚਾਹੀਦੀ ਹੈ, ਵੱਖੋ ਵੱਖ ਨਹੀਂ। ਲੜਾਈ ਸਾਰਿਆਂ ਨੂੰ ਲੜਨੀ ਪੈਣੀ ਹੈ, ਭਾਵੇਂ ਅੱਜ ਲੜ ਲਓ, ਭਾਵੇਂ ਕੋਈ ਜਥੇਬੰਦੀ ਵੱਖਰੀ ਲੜ ਲੇ, ਪਰ ਲੜਾਈ ਸਾਰਿਆਂ ਨੂੰ ਕੇਂਦਰ ਨਾਲ, ਸਰਕਾਰ ਨਾਲ ਆਪਣੇ ਹੱਕਾਂ ਲਈ ਲੜਨੀ ਪੈਣੀ ਹੈ।
ਜੀ ਜੀ ਹੁਣ ਕੀ ਲੱਗਦਾ ਜੀ, ਅੱਗੇ ਵੱਧ ਪਾਉਣਗੇ ਨੌਜਵਾਨ? ਕਿਉਂਕਿ ਬਹੁਤ ਬਲ ਦਾ ਉਪਯੋਗ ਕੀਤਾ ਜਾ ਰਿਹਾ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਜੀ ਕਿਸੇ ਨੂੰ ਵੀ।
ਅੱਗੇ ਜਿਹੜੇ ਸਾਡੇ ਆਗੂ ਐ ਉਹ ਪਿੱਛੋਂ ਫੈਸਲਾ ਲੈਣਗੇ, ਅਸੀਂ ਤਾਂ ਉਹਨਾਂ ਦੇ ਨਾਲ ਐ, ਪਰ ਇਹ ਜਿਹੜੀ ਜਵਾਨੀ ਐ ਇਹ ਫੈਸਲਾ ਲੈ ਰਹੀ ਹੈ। ਪਰ ਜਿੰਨੇ ਸਾਡੇ ਆਗੂ ਆ ਸਾਰੇ ਉਹ ਆਉਣ ਤੇ ਉਹ ਜੋ ਫੈਸਲਾ ਕਰਨਗੇ ਫਿਰ ਤਾਂ ਅਸੀਂ ਗਾਂਹ ਜਾ ਵੜਾਂਗੇ, ਜੇ ਨਾ ਕਹਿਣਗੇ ਫਿਰ ਇੱਥੇ ਹੀ ਜਿਹੜਾ ਲੱਗੂਗਾ ਪ੍ਰੋਟੈਸਟ ਕਰਨਾ, ਗਾਂਹ ਜਾ ਕੇ ਵੀ ਕਰਨਾ, ਇੱਥੇ ਵੀ ਕਰਨਾ ਹੈ।
ਹਾਲੇ ਨੌਜਵਾਨਾਂ ਨੂੰ ਆਰਡਰ ਦਿੱਤਾ ਹੀ ਨਹੀਂ ਜੀ ਕਿ ਅੱਗੇ ਵਧਿਆ ਜਾਵੇ?
ਨਾ ਨਾ, ਹਜੇ ਕਿਸੇ ਨੇ ਕੋਈ ਇੱਥੇ ਆਗੂ ਨਹੀਂ ਆਇਆ। ਪਹਿਲਾਂ ਉਦੋਂ ਅਸੀਂ ਪਿਛਲੇ ਸਾਲ, ਕਿਉਂਕਿ ਸਾਡੇ ਇੱਥੇ ਧਰਨੇ ਚੱਲਦੇ ਸੀ ਦੀਪ ਸਿੱਧੂ ਦਾ ਤੇ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਦਾ, ਉਦੋਂ ਅਸੀਂ ਸਾਰਾ ਕੁਝ ਇਹ ਭੰਨਤਾ ਸੀ, ਉਦੋਂ ਬਾਰਡਰ ਭੰਨਤੇ ਸੀ ਅਸੀਂ। ਤੇ ਹੁਣ ਕਿਉਂਕਿ ਸਾਨੂੰ ਹਜੇ ਹੁਕਮ ਹੀ ਨਹੀਂ, ਤੇ ਕਿਉਂਕਿ ਨਾ ਹੀ ਸਾਡੇ ਕੋਲੇ ਉਹਨਾਂ ਜਿਹੜਾ ਕੋਈ ਟਰੈਕਟਰਾਂ ਦਾ ਜਿਹੜਾ ਉਹ ਪਿੱਛੇ ਖੜੇ ਆ ਸਾਰੇ, ਉਹ ਜੋ ਆਗੂ ਲਿਆਉਣਗੇ ਤੇ ਉਦੋਂ ਅਸੀਂ ਸਾਰਾ ਪੱਟਣ ਲੱਗਾਂਗੇ।
ਜੀ ਜੀ, ਧੰਨਵਾਦ ਜੀ। ਸੋ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਬਲ ਦਾ ਉਪਯੋਗ ਆ ਜਿਹੜਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ। ਫਿਲਹਾਲ ਵੀਰ ਕਹਿੰਦੇ ਕਿ ਹਾਲੇ ਜਥੇਬੰਦੀਆਂ ਵੱਲੋਂ ਕੋਈ ਐਲਾਨ ਨਹੀਂ ਕੀਤਾ ਗਿਆ ਕਿ ਅੱਗੇ ਵਧਣਾ ਹੈ। ਪ੍ਰਸ਼ਾਸਨ ਵੱਲੋਂ ਉੱਦਾਂ ਹੀ ਜਿਹੜਾ ਫਾਇਰਿੰਗ ਹੈ, ਅੱਥਰੂ ਗੈਸ ਦੇ ਗੋਲੇ ਨੇ ਉਹ ਸੁੱਟੇ ਜਾ ਰਹੇ ਨੇ। ਆਗੂਆਂ ਦੀ ਜਦੋਂ ਕਾਲ ਆਉਣੀ ਆ ਉਦੋਂ ਤਾਂ ਅਸੀਂ ਆ। ਦੇਖੋ ਨੌਜਵਾਨ ਕਿਸ ਤਰ੍ਹਾਂ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਲਈ ਫਿਰਦੇ ਨੇ। ਕੀ ਕਹੇਂਗੇ ਵੀਰ ਜੀ, ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ ਜੀ?
ਬਾਈ, ਜਿਹੜਾ ਇਹ ਮਾਹੌਲ ਹੈ ਜੀ, ਇਹ ਕਿਸਾਨਾਂ ਨੂੰ ਪਿੱਛੇ ਧੱਕਣ ਦਾ ਹੈ। ਇਹਨਾਂ ਦਾ ਇਹ ਸਮਝ ਸੋਚਦੇ ਨੇ ਕਿ ਹਾਂ ਇਹ ਅ- ਅ- ਅੱਥਰੂ ਗੈਸ ਦੇ ਗੋਲੇ ਮਾਰੇ ਕਿਸਾਨਾਂ ਨੂੰ ਪਿੱਛੇ ਭਜਾ ਦੇਣਗੇ, ਪਰ ਇਹਦੇ ਨਾਲ ਕਿਸਾਨਾਂ ਦੇ ਹੌਸਲੇ ਨਹੀਂ ਟੁੱਟਦੇ ਜੀ।
ਜੀ। ਸੋ ਨੌਜਵਾਨ ਨੇ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਚੱਲੇ ਵੇ ਉਹ ਹੱਥਾਂ 'ਚ ਲਈ ਫਿਰ ਰਹੇ ਨੇ। ਕਹਿੰਦੇ ਇਹਨਾਂ ਨੂੰ ਆਏ ਆ ਵੀ ਕਿਸਾਨਾਂ ਨੂੰ ਅਸੀਂ ਡਰਾ ਕੇ ਭਜਾ ਦਾਂਗੇ, ਪਰ ਕਿਸਾਨ ਇੱਥੋਂ ਜਾਣੇ ਵਾਲੇ ਨਹੀਂ, ਆਪਣੇ ਹੱਕ ਲਏ ਬਗੈਰ ਅੱਗੇ ਵਧਾਂਗੇ। ਫਿਲਹਾਲ ਅੱਗੇ ਕਿਸ ਤਰ੍ਹਾਂ ਵੱਧਦੇ ਨੇ, ਕੀ ਅੱਗੇ ਹੁੰਦਾ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਦਾਗੇ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ। ਇਹਨੂੰ ਬਾਪੂ ਜੀ ਇਹਨੂੰ ਦੱਬੋ ਜੀ ਨੀਚੇ, ਕਿਸੇ ਤੇ ਲੱਗੂਗੀ ਇਹ। ਰੱਖੋ ਰੱਖੋ ਇਹਦੇ ਤੇ ਕੁਛ। ਸੋ ਨੌਜਵਾਨ ਨੇ ਜਿਹੜੇ ਅੱਗੇ ਦਿਖਾਈ ਦੇ ਰਹੇ ਨੇ, ਪਰ ਪ੍ਰਸ਼ਾਸਨ ਵੱਲੋਂ ਵੀ ਬਲ ਦਾ ਉਪਯੋਗ ਆ ਜਿਹੜਾ ਕੀਤਾ ਜਾ ਰਿਹਾ ਹੈ। ਕਿਸ ਤਰ੍ਹਾਂ ਅੱਗੇ ਵੱਧਦੇ ਨੇ, ਕੀ ਹੁੰਦਾ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਬਹੁਤ ਜ਼ਿਆਦਾ ਬਲ ਦਾ ਉਪਯੋਗ ਹੈ ਜਿਹੜਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ। ਸੋ ਜੋ ਨੌਜਵਾਨ ਅੱਗੇ ਸੀਗੇ, ਜਿਨ੍ਹਾਂ ਨੇ ਜ਼ਿਆਦਾ ਘਾਇਲ ਹੋਏ ਨੇ ਜਾਂ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਸਾਈਡ ਤੇ ਲਿਜਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਜ਼ਿਆਦਾ ਅੱਗੇ ਸੀਗੇ ਜਿਨ੍ਹਾਂ ਤੇ ਕੋਈ ਸੱਟ ਲੱਗੀ ਆ ਜਾਂ ਜਿਹੜੇ ਜ਼ਿਆਦਾ ਸੀਰੀਅਸ ਹੋ ਗਏ ਨੇ, ਉਹਨਾਂ ਨੂੰ ਸਾਈਡ ਤੇ ਲਿਜਾਇਆ ਜਾ ਰਿਹਾ ਹੈ। ਸਿੰਘ ਨੇ ਕੋਈ, ਉਹਨਾਂ ਨੂੰ ਸਾਈਡ ਤੇ ਲਿਜਾਇਆ ਜਾ ਰਿਹਾ ਹੈ। ਪ੍ਰਸ਼ਾਸਨ ਵੱਲੋਂ ਬਲ ਦਾ ਉਪਯੋਗ ਕੀਤਾ ਜਾ ਰਿਹਾ ਹੈ। ਫਿਲਹਾਲ ਕਿਸਾਨ ਨੇ ਜਿਹੜੇ ਇੱਥੇ ਹੀ ਰੁਕ ਗਏ ਨੇ, ਅੱਗੇ ਕਿਸ ਤਰ੍ਹਾਂ ਵੱਧਦੇ ਨੇ, ਕੀ ਹੁੰਦਾ ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ਼ੰਭੂ।